ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya। ਤੇ ਵਾਕਿਆ ਸਹੀ ਗੱਲ ਆ ਯਾਰ, ਲੋਕ ਨਾ ਆਪਦੇ ਆਪ ਨੂੰ ਭੁੱਲ ਚੁੱਕੇ ਆ ਬਿਲਕੁਲ ਹੀ, ਤੇ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਅਸੀਂ ਕੀ ਆ ਤੇ ਕੀ ਸੀਗੇ ਤੇ ਅਸੀਂ ਕਿਹੜੀ ਕੌਮ ਦੇ ਨਾਲ ਜੁੜੇ ਹੋਏ ਆ। ਸਾਡੇ ਲੋਕਾਂ ਦਾ ਦਿਮਾਗ ਪਤਾ ਨਹੀਂ ਕਿੱਥੇ ਚਲਿਆ ਗਿਆ, ਕੀ ਹੋ ਗਿਆ ਸਾਡੇ ਦਿਮਾਗ ਨੂੰ, ਇਸ ਦਿਮਾਗ ਹੈਂਗ ਹੋ ਗਿਆ ਜਾਂ ਸਾਡੀਆਂ ਯਾਦਦਾਸ਼ਤਾਂ ਚਲੀਆਂ ਗਈਆਂ, ਖਾਣ ਪੀਣ ਦੀ ਪ੍ਰੋਬਲਮ ਆ ਗਈ, ਜਾਂ ਸਾਡੇ ਮਾਂ ਪਿਓ ਨੇ ਸਾਨੂੰ ਇਹੋ ਜਿਹੀਆਂ ਚੀਜ਼ਾਂ ਨਹੀਂ ਸਿਖਾਈਆਂ। ਗੱਲਾਂ ਦੋ ਆ ਦੋਸਤੋ, ਇੱਕ ਤਾਂ ਦੋ ਤਿੰਨ ਦਿਨ ਹੋ ਗਿਆ ਬੜੀ ਗੱਲ ਚੱਲ ਰਹੀ ਹੈ, ਇੱਕ ਕੋਈ ਗਾਇਕ ਆ ਤੇ ਸਰਦਾਰ ਮੁੰਡਾ, ਵਧੀਆ ਸਰਦਾਰ ਮੁੰਡਾ ਫੋਟੋ ਖਿੱਚਣ ਜਾਂਦਾ ਤੇ ਉਹਨੂੰ ਧੱਕੇ ਮਾਰ ਕੇ ਥੱਲੇ ਲਾਹਿਆ ਜਾਂਦਾ। ਤੁਸੀਂ ਇਹੋ ਜਿਹੇ ਲੋਕਾਂ ਦੇ ਫੈਨ ਬਣਦੇ ਹੀ ਕਾਹਤੋਂ? ਫੈਨ ਬਣੋ ਜਿਹਨੇ ਸਾਡੇ ਵਾਸਤੇ, ਜਿਹਦੇ ਕਰਕੇ ਅਸੀਂ ਇਸ ਦੁਨੀਆ ਦੇ ਉੱਤੇ ਖੜੇ ਹਾਂ। ਸਭ ਤੋਂ ਪਹਿਲਾਂ ਫੈਨ ਬਣੋ ਉਸ ਮਾਲਕ ਦੇ ਜਿਹਨੇ ਸਾਡੇ ਵਾਸਤੇ ਆਪਦੇ ਚਾਰ ਪੁੱਤਰ ਵਾਰੇ, ਨੀਹਾਂ 'ਚ ਚਿਣਵਾਤੇ, ਕੀ ਕੀ ਕੁਛ ਕਰਵਾਇਆ ਹੈ, ਉਹਨਾਂ ਦੇ ਫੈਨ ਬਣੋ। ਦੂਜੇ ਫੈਨ ਬਣੋ ਆਪਣੇ ਮਾਂ ਪਿਓ ਦੇ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ, ਵਧੀਆ ਸਿੱਖਿਆ ਦਿੱਤੀ। ਤੀਜੇ ਫੈਨ ਬਣੋ ਉਹਦੇ ਜਿਹੜਾ ਜਿਹਦੇ ਤੋਂ ਤੁਸੀਂ ਕੰਮ ਸਿੱਖੇ ਹੋ, ਜਿਹੜਾ ਤੁਹਾਡਾ ਗੁਰੂ ਆ, ਜਿਹਨੇ ਤੁਹਾਨੂੰ ਰੋਟੀ ਪਾਇਆ। ਚੌਥਾ ਫੈਨ ਇਸ ਦੁਨੀਆ ਤੇ ਨਾ ਬਣਾਓ, ਫਿਰ ਧੱਕੇ ਹੀ ਖਾਓਗੇ। ਜਿਹੜੇ ਹਿਸਾਬ ਨਾਲ ਉਹ ਬੰਦੇ ਨੇ ਤੁਹਾਨੂੰ ਧੱਕੇ ਮਾਰ ਕੇ ਥੱਲੇ ਲਾਹਿਆ, ਫਿਰ ਤੁਸੀਂ ਧੱਕੇ ਹੀ ਖਾਈ ਜਾਣੇ ਆ ਸਾਰੀ ਉਮਰ। ਫੈਨ ਬਣੋ ਉਸ ਮਾਸਟਰ ਦੇ ਜਿਹਨੇ ਤੁਹਾਨੂੰ ਵਧੀਆ ਸਿੱਖਿਆ ਦਿੱਤੀ ਆ। ਫੈਨ ਬਣੋ ਤੁਸੀਂ ਉਹ ਭੈਣ ਭਰਾਵਾਂ ਦੇ, ਯਾਰਾਂ ਦੋਸਤਾਂ ਦੇ ਜਿਹੜੇ ਤੁਹਾਡੇ ਮਾੜੇ ਟਾਈਮ ਦੇ ਵਿੱਚ ਸਾਥ ਦਿੱਤਾ। ਫੈਨ ਬਣੋ ਉਸ ਪਾਣੀ ਦੇ, ਹਵਾ ਦੇ, ਇਸ ਧਰਤੀ ਦੇ ਜਿਹਨੇ ਤੁਹਾਨੂੰ ਇੱਥੇ ਜਗ੍ਹਾ ਦਿੱਤੀ ਆ ਰਹਿਣ ਵਾਸਤੇ। ਤੁਸੀਂ ਫੈਨ ਬਣਦੇ ਹੋ ਕੋਈ ਗਾਇਕ ਆ ਜਿਹਨੂੰ ਕੋਈ ਜਾਣਦਾ ਨਹੀਂ, ਜਿਹਨੇ ਆਪਣਾ ਕੋਈ ਲੈਣਾ ਦੇਣਾ ਨਹੀਂ, ਆਪਣਾ ਕੋਈ ਰਿਸ਼ਤੇ ਨਾਤੇ ਚੋਂ ਨਹੀਂ ਹੈਗਾ, ਸਿਰਫ ਇੱਕ ਆਪਦੀ ਕਮਾਈ ਵਾਸਤੇ ਤੇ ਲੋਕਾਂ ਤੋਂ ਪੈਸੇ ਇਕੱਠੇ ਕਰਨ ਵਾਸਤੇ ਗਾਉਂਦਾ, ਤੇ ਉਹ ਫਿਰ ਅਸੀਂ ਪੈਸੇ ਲਾ ਕੇ ਵੀ ਦੇਖਣ ਜਾਂਦੇ ਹਾਂ, ਫਿਰ ਅਸੀਂ ਆਪਦੀ ਖੁਦ ਬੇਇੱਜ਼ਤੀ ਵੀ ਕਰਾਉਂਦੇ ਹਾਂ, ਧੱਕੇ ਮਾਰ ਕੇ ਥੱਲੇ ਵੀ ਸਾਨੂੰ ਲਾਹਿਆ ਜਾਂਦਾ, ਅਸੀਂ ਫੇਰ ਵੀ ਬੇਸ਼ਰਮਾਂ ਵਾਰ-ਵਾਰ ਉਹਦੀਆਂ ਦੀਆਂ ਵੀਡੀਓ ਵੀ ਪਾਉਣੇ ਆ। ਫੈਨ ਨਾ ਬਣੋ ਇਹੋ ਜਿਹੇ ਲੋਕਾਂ ਦੇ, ਪਹਿਲਾਂ ਹੀ ਬੜਾ ਕੁਛ ਹੋ ਚੁੱਕਿਆ। ਫੈਨ ਜਿਹਦੇ ਬਣਨਾ ਚਾਹੀਦਾ ਉਹਦੇ ਬਣੋ। ਸਭ ਤੋਂ ਵੱਡਾ ਉਹ ਮਾਲਕ, ਦੂਜੇ ਨੰਬਰ ਤੇ ਮਾਂ ਪਿਓ, ਜਿਨ੍ਹਾਂ ਨੇ ਸਾਨੂੰ ਵਧੀਆ ਸਿੱਖਿਆ ਦਿੱਤੀ, ਰੋਟੀ ਪਾਣੀ ਦਿੱਤਾ ਤੇ ਇੱਥੋਂ ਤੱਕ ਸਾਨੂੰ ਪਹੁੰਚਾਇਆ। ਇਹਨਾਂ ਵਾਸਤੇ ਨਹੀਂ ਪਹੁੰਚਾਇਆ ਕਿ ਅਸੀਂ ਲੋਕਾਂ ਤੋਂ ਧੱਕੇ ਖਾਈਏ ਤੇ ਸਾਨੂੰ ਸਟੇਜ ਤੋਂ ਲੋਕ ਥੱਲੇ ਸਿੱਟਣ। ਫੈਨ ਬਣੋ ਉਸ ਮਾਂ ਦੇ ਜਿਹਨੇ ਤੁਹਾਨੂੰ ਨੌ ਮਹੀਨੇ ਗਰਭ ਦੇ ਵਿੱਚ ਰੱਖਿਆ, ਭੁੱਖੇ ਰਹਿ ਕੇ, ਦਰਦ ਤਕਲੀਫਾਂ ਸਹਿ ਕੇ ਤੁਹਾਨੂੰ ਜਨਮ ਦਿੱਤਾ। ਫੈਨ ਬਣੋ ਆਪਦੇ ਪਿਓ ਦੇ ਜਿਹਨੇ ਆਪ ਭੁੱਖੇ ਰਹਿ ਕੇ ਤੁਹਾਨੂੰ ਦੋ ਟਾਈਮ ਦੀ ਰੋਟੀ ਦਿੱਤੀ, ਭਾਵੇਂ ਦਿਹਾੜੀ ਕੀਤੀ, ਜੋ ਮਰਜ਼ੀ ਕੀਤਾ।
ਤੁਸੀਂ ਬੇਸ਼ਰਮ ਵਾਂਗੂ ਉਹਨਾਂ ਦੇ ਮਗਰ ਜਾ ਜਾ ਖੜਦੇ ਹੋ, ਫਿਰ ਧੱਕੇ ਖਾਂਦੇ ਹੋ। ਤੁਹਾਨੂੰ ਉਹਨਾਂ ਨੇ ਦਿੱਤਾ ਕੀ ਹੈ ਜਿਹੜੀਆਂ ਤੁਸੀਂ ਉਹਨਾਂ ਦੀਆਂ ਫੋਟੋਆਂ ਤੇ ਭਾਜੀ, ਬਾਈ ਜੀ, ਫਲਾਨਾ ਜੀ, ਆਓ ਜੀ, ਇਹ ਇਹਨਾਂ ਨੇ ਕੁਛ ਨਹੀਂ ਦੇਣਾ। ਗਾਇਕ ਹੁੰਦੇ ਸੀ ਪਹਿਲੇ, ਅਗਲੇ ਬੈਂਚਾਂ ਤੇ ਖੜ ਕੇ ਗਾਉਂਦੇ ਸੀ ਤੇ ਟਿੱਬਿਆਂ ਤੇ ਖੜ ਕੇ ਗਾਉਂਦੇ ਸੀ, ਕੋਲੇ ਬੰਦੇ ਨੂੰ ਬਿਠਾ ਕੇ ਗਾਉਂਦੇ ਸੀ। ਅੱਜ ਕੱਲ੍ਹ ਦੇ ਗਾਇਕ ਨਹੀਂ ਹੈਗੇ ਇਹ। ਨਾਲੇ ਤੁਸੀਂ ਉਹਨਾਂ ਨੂੰ ਸੁਣਨ ਜਾਂਦੇ ਆ, ਨਾਲੇ ਧੱਕੇ ਮਾਰਦੇ ਆ। ਇਹੋ ਜਿਹੇ ਕੰਮ ਛੱਡ ਦਿਓ। ਸਾਡੀ ਕੌਮ ਨੇ ਇਹੋ ਜਿਹੇ ਕੰਮ ਨਹੀਂ ਕੀਤੇ, ਪਰ ਜਿਹੜੇ ਹੁਣ ਹੋ ਰਹੇ ਆ, ਫਿਟੇ ਲਾਹਨਤ ਇੱਕ ਗੱਲ ਦੀ ਹੋਰ ਆ ਕਿ ਇੱਕ ਮੇਲਾ ਲੱਗਣ ਜਾ ਰਿਹਾ ਹੈ। ਮੇਲਾ ਵੀ ਕਿੱਥੇ? ਅੰਮ੍ਰਿਤਸਰ। ਕਿਹੜੀ ਧਰਤੀ ਆ ਉਹ? ਤੇ ਉੱਥੇ ਮੇਲਾ ਲੱਗਣ ਜਾ ਰਿਹਾ ਟੈਂਪੂਆਂ ਦਾ। ਉੱਥੇ ਟੈਂਪੂ ਇਕੱਠੇ ਹੋ ਰਹੇ ਆ ਘੜੁੱਕੇ, ਤੇ ਜਾਣ ਬੁੱਝ ਕੇ ਇਹ ਕੰਮ ਕਰਵਾਇਆ ਜਾ ਰਿਹਾ ਉਸ ਸ਼ਹਿਰ ਦੇ ਵਿੱਚ। ਕਈ ਲੋਕ ਚੁੱਪ ਆ ਨਾ ਕਿ ਚਲੋ ਕੋਈ ਗੱਲ ਨਹੀਂ, ਸਾਡਾ ਕੀ ਜਾਂਦਾ। ਸਾਰਿਆਂ ਦਾ ਹੀ ਜਾਣਾ, ਸਾਰਿਆਂ ਦਾ ਹੀ ਜਾਊਗਾ ਜਿੱਦਣ ਵੀ ਗਿਆ, ਤੇ ਨੁਕਸਾਨ ਇਹਦਾ ਸਾਰਿਆਂ ਨੂੰ ਝੱਲਣਾ ਪੈਣਾ। ਦੇਖੀ ਜਾਇਆ ਜੋ। ਕੀ ਲੋੜ ਪੈ ਗਈ? ਸਹੀ ਗੱਲ ਆ ਇਹ ਇਹ ਨੱਬੇ ਤੋਂ ਬਾਅਦ ਇਹੋ ਜਿਹੇ ਸਿਸਟਮ ਆਉਣ ਲੱਗ ਗਏ। ਸਾਡੇ ਗਾਇਕਾਂ ਨੇ ਰੋਲ ਤੇ ਕੁਛ ਸਾਡਾ ਸੱਭਿਆਚਾਰ ਗਾਇਕਾਂ ਨੇ ਇੰਨਾ ਵਾਹਣੀ ਪਾ ਛੱਡਿਆ ਤੇ ਖੁਦ ਸਾਡਾ ਸੱਭਿਆਚਾਰ ਇਹ ਟੈਂਪੂਆਂ ਨੇ, ਘੜੁੱਕਿਆਂ ਨੇ ਸਾਡਾ ਖਰਾਬ ਕਰਤਾ। ਸਾਡੀ ਚਾਲੀ ਪੰਤਾਲੀ ਸਾਲ ਦੀ ਉਮਰ ਹੋ ਗਈ ਆ, ਪਰ ਨੱਬੇ ਤੱਕ ਇਹੋ ਜਿਹਾ ਕੋਈ ਘੜੁੱਕਾ ਟੈਂਪੂ ਨਹੀਂ ਉੱਠਿਆ ਸੀ, ਠੀਕ ਆ ਨਾ? ਤੇ ਜੇ ਉੱਠਦਾ ਵੀ ਸੀ ਨਾ, ਤੇ ਮਾਂ ਪਿਓ ਦਾ ਘਰ ਗਲਾ ਘਰੇ ਹੀ ਦੱਬ ਦਿੰਦੇ ਸੀ। ਹੁਣ ਤਾਂ ਮਾਂ ਪਿਓ ਖੁਦ ਆਪਦੇ ਬੱਚਿਆਂ ਨੂੰ ਪਤਾ ਨਹੀਂ ਕਿਹੋ ਜਿਹੀ ਚੀਜ਼ ਖਵਾਉਣ ਲੱਗ ਗਏ, ਕਿਹੜੀ ਕਣਕ ਆਉਣ ਲੱਗ ਗਈ ਇਹੋ ਜਿਹੀ, ਕਿਹੜਾ ਰਾਸ਼ਨ ਆਉਣ ਲੱਗ ਗਿਆ, ਕਿਹੋ ਜਿਹੀ ਚੀਜ਼ ਖਾਣ ਲੱਗ ਗਏ ਕਿ ਜਵਾਕ ਇਹੋ ਜਿਹੇ ਬਣਦੇ ਜਾਂਦੇ ਆ। ਪਤਾ ਨਹੀਂ ਨਸਲ ਖਤਮ ਹੋ ਚੁੱਕੀ ਆ। ਪਹਿਲਾਂ ਇੱਕ ਕਣਕ ਹੁੰਦੀ ਸੀ ਤੇਈ ਉਨੱਤੀ, ਜਿਹੜੀ ਖਾਧੀ ਜਾਂਦੀ ਸੀ। ਹੁਣ ਤਾਂ ਸਾਡੇ ਬੀਜ ਬਦਲ ਗਏ, ਤੇਈ ਉਨੱਤੀ ਨੌ ਸੌ ਗਿਆਰਾਂ ਸਾਰੀ ਰਲ ਗਈ, ਵਿੱਚੇ ਹੀ ਟੈਂਪੂ, ਵਿੱਚੇ ਘੜੁੱਕੇ, ਪਤਾ ਹੀ ਨਹੀਂ ਕੀ ਕੀ ਕੁਛ ਹੋਈ ਜਾਂਦਾ। ਇਹ ਦੋਨਾਂ ਤੋਂ ਬਾਝੋ ਦੁਨੀਆ ਚੰਦ ਤੇ ਪਹੁੰਚ ਗਈ ਆ ਤੇ ਸਾਡੇ ਵਾਲੇ ਇੱਥੇ ਗਾਇਕਾਂ ਦੇ ਮਗਰ ਲੱਗ ਕੇ ਫੋਟੋਆਂ ਖਿਚਾਉਂਦੇ ਆ ਤੇ ਧੱਕੇ ਵੱਜਦੇ ਆ, ਥੱਲੇ ਡਿੱਗਦੇ ਆ, ਤੇ ਜਿਹੜੇ ਦੂਜੇ ਆ ਉਹ ਤਾੜੀਆਂ ਹੋਰ ਮਾਰਦੇ ਆ। ਅੱਜ ਉਹਦੀ ਵਾਰੀ ਆ, ਕੱਲ੍ਹ ਨੂੰ ਤੁਹਾਡੀ ਵੀ ਆਊ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਗੁੱਸਾ ਸੀ ਤਾਂ ਗੱਲ ਕੀਤੀ।